ਭੇਤ ਭਰੇ ਹਾਲਾਤਾਂ ਦੇ ਵਿੱਚ ਪਿੰਡ ਸਵਾਹ ਵਾਲਾ ਤੋਂ ਵਿਆਹੁਤਾ ਹੋਈ ਲਾਪਤਾ। ਤਸਵੀਰਾਂ ਪਿੰਡ ਸਵਾਹ ਵਾਲਾ ਤੋਂ ਸਾਹਮਣੇ ਆਈਆਂ, ਜਿੱਥੇ ਲਵਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਬੀਤੇ ਕੱਲ ਦੁਪਹਿਰ 11:30 ਵਜੇ ਦੇ ਕਰੀਬ ਉਸ ਦੀ ਧਰਮ ਪਤਨੀ ਘਰ ਦੇ ਵਿੱਚ ਇਕੱਲੀ ਸੀ ਅਤੇ ਖੇਤ ਵੱਲ ਨੂੰ ਗਈ ਹੈ, ਜਿਸ ਤੋਂ ਬਾਅਦ ਉਹ ਵਾਪਸ ਨਹੀਂ ਮੁੜੀ। ਵਿਆਹੁਤਾ ਸਿਮਰਨਜੀਤ ਕੌਰ ਦੇ ਪਤੀ ਲਵਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਸ ਦੀ ਪਤਨੀ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ ਅਤੇ ਕੱਲ ਜਦ ਉਹ ਘਰ ਦੇ ਵਿੱਚੋਂ ਜਾਂਦੀ ਹੈ ਤਾਂ ਉਸ ਸਮੇਂ ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਹੈ। ਦੱਸਿਆ ਜਾ ਰਿਹਾ ਹੈ ਕਿ ਸਿਮਰਨਜੀਤ ਕੌਰ ਘਰ ਤੋਂ ਖੇਤ ਵੱਲ ਨੂੰ ਗਈ ਅਤੇ ਵਾਪਸ ਨਹੀਂ ਮੁੜੀ। ਇਸ ਮਾਮਲੇ ਦੇ ਵਿੱਚ ਲਾਪਤਾ ਸਿਮਰਨਜੀਤ ਕੌਰ ਦੇ ਪਤੀ ਲਵਪ੍ਰੀਤ ਸਿੰਘ ਦੇ ਵੱਲੋਂ ਜਾਣਕਾਰੀ ਦੇਣ ਵਾਲੇ ਨੂੰ ਵਾਜਬ ਇਨਾਮ ਦਿੱਤੇ ਜਾਣ ਦੀ ਗੱਲ ਆਖੀ ਗਈ ਹੈ। ਦੱਸ ਦਈਏ ਕਿ ਪਰਿਵਾਰ ਦਾ ਕਹਿਣਾ ਹੈ ਕਿ ਉਹ ਕੱਲ੍ਹ ਤੋਂ ਹੀ ਪਰੇਸ਼ਾਨ ਹਨ ਅਤੇ ਉਹਨਾਂ ਦੇ ਵੱਲੋਂ ਇਸ ਸਬੰਧ ਦੇ ਵਿੱਚ ਥਾਣਾ ਅਮੀਰ ਖਾਸ ਵਿਖੇ ਲਾਪਤਾ ਦੀ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ। ਕੀ ਨਾਂ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਪਿੰਡ ਸਵਾਹ ਵਾਲਾ ਸਰ।
ਨਾਮ ਕੀ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਕੀ ਮਸਲਾ ਹੋਇਆ?
ਮਸਲਾ ਸਰ, ਮੈਂ ਦੁਕਾਨ ਤੇ ਸੀਗਾ ਤੇ ਮੰਮੀ ਡੈਡੀ ਘਰ ਨਹੀਂ ਸੀਗੇ ਤੇ ਮੈਂ ਅਚਾਨਕ ਫੋਨ ਕੀਤਾ ਮੰਮਾ ਡੈਡੀ ਨੂੰ। ਫੋਨ ਕਰਦਿਆਂ ਮੰਨ ਕੇ ਚਲੋ ਮੰਮਾ ਥੋੜ੍ਹੇ ਪਰੇਸ਼ਾਨ ਸੀਗੇ। ਘਰੇ ਪਤਾ ਲੱਗਿਆ ਬ੍ਰਦਰ ਕੋਲੋਂ, ਠੀਕ ਆ, ਬ੍ਰਦਰ ਕੋਲੋਂ ਪਤਾ ਲੱਗਿਆ ਤੇ ਮੈਂ ਉਸੇ ਵੇਲੇ ਘਰ ਆ ਗਿਆ। ਜਦੋਂ ਘਰ ਪਹੁੰਚਿਆ ਤੇ ਘਰ ਵਾਈਫ ਨਹੀਂ ਸੀਗੀ, ਸਾਰੇ ਪਰੇਸ਼ਾਨ ਸੀਗੇ, ਲੱਭੀ ਜਾਂਦੇ ਸੀਗੇ। ਦੇਖਿਆ ਤੇ ਆਪਣੇ ਮੰਨ ਕੇ ਚਲੋ ਫਿਰ ਕੈਮਰੇ ਕੁਮਰੇ ਚੈੱਕ ਕੀਤੇ, ਵਿੱਚ ਰਿਕਾਰਡਿੰਗ ਸੀਸੀਟੀਵੀ ਕੈਮਰੇ ਰਿਕਾਰਡਿੰਗ ਆਈ ਹੈ, ਸਾਰਾ ਕੁਛ ਵੀ ਆਪਣੇ ਖੇਤ ਵੱਲ ਜਾ ਰਹੀ ਹੈ, ਠੀਕ ਹੈ, ਵੀ ਇੱਧਰ ਬਾਹਰ ਵਾਰ ਤੇ ਆਸ ਪੜੋਸ ਨੇ ਵੇਖਿਆ ਤੇ ਉਸ ਤੋਂ ਬਾਅਦ ਆਪਾਂ ਨੂੰ ਮੰਨ ਕੇ ਚਲੋ ਪਤਾ ਨਹੀਂ ਲੱਗਿਆ ਵੀ ਕਿਸ ਚੀਜ਼ ਵੱਲ ਗਈ ਹੈ, ਕਿਤੇ ਨਹੀਂ ਗਈ।
ਕਦੋਂ ਦੀ ਗੱਲ?
ਇਹ ਆਪਾਂ ਨੂੰ ਕੱਲ੍ਹ ਦੀ ਗੱਲ ਹੈ, 11:30 ਜੀ।
11:30।
ਹਾਂਜੀ ਸਰ।
ਕੀ ਕੋਈ ਗੱਲਬਾਤ ਹੋਈ ਸੀ, ਕੋਈ ਲੜਾਈ ਝਗੜਾ
ਸਰ, ਮੰਨ ਕੇ ਚਲੋ ਦਿਮਾਗੀ ਪਰੇਸ਼ਾਨੀ ਸੀਗੀ ਥੋੜ੍ਹੇ ਬਹੁਤ, ਮੰਨ ਕੇ ਚਲੋ ਐਵੇਂ ਟੈਨਸ਼ਨ ਟੁਨਸ਼ਨ ਲਈ ਰੱਖਦੀ ਸੀਗੀ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਆਪਾਂ ਨੂੰ ਸਰ 2 ਕੁ ਸਾਲ ਹੋਣ ਵਾਲੇ ਸਰ।
2 ਸਾਲ ਹੋ ਗਏ।
ਹਾਂਜੀ।
ਕਿੱਥੇ ਵਿਆਹੇ ਤੁਸੀਂ?
ਮੁਹਾਲਮ ਜੀ, ਪ੍ਰੇਮ ਸਿੰਘ ਢਾਣੀ ਜੀ।
ਅੱਛਾ, ਤੇ ਤੁਸੀਂ ਉੱਥੇ ਆਪਦੇ ਸਹੁਰਿਆਂ ਦਾ ਪਤਾ ਕੀਤਾ ਉੱਥੇ ਨਾ ਕਿਤੇ?
ਸਰ, ਫੋਨ ਕੀਤਾ, ਉੱਧਰ ਵੀ ਆਣੇ ਸਾਰੇ, ਉਹ ਵੀ ਪਰੇਸ਼ਾਨ ਨੇ, ਉਹ ਵੀ ਲੱਭ ਰਹੇ ਨੇ। ਹੁਣ ਇਸ ਚੀਜ਼ ਦਾ ਪਤਾ ਨਹੀਂ ਵੀ ਕਿੱਧਰ ਗਏ, ਕਿੱਧਰ ਨਹੀਂ ਗਏ।
ਕੀ ਹੁਣ ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਸਰ ਮੈਂ ਆਪਾਂ ਇਹ ਕਰਨਾ ਚਾਹੁੰਦੇ ਜੀ ਵੀ ਆਪਾਂ ਨੂੰ ਪੜਤਾਲ ਕੀਤੀ ਜਾਵੇ, ਲੱਭ ਜਾਵੇ, ਠੀਕ ਹੈ, ਵੀ ਆਪਾਂ ਲੱਭਣ ਵਾਲ ਨੂੰ 5000 ਇਨਾਮ ਦੇਵਾਂਗੇ ਜੀ।
ਅੱਛਾ, ਜਿਹੜਾ ਜਾਣਕਾਰੀ ਦੇ।
ਹਾਂਜੀ, ਜਾਣਕਾਰੀ ਦਊਗਾ ਜੀ।
ਨੰਬਰ ਤੁਹਾਡਾ ਕੀ?
62845 06096।
ਪੁਲਿਸ ਨੂੰ ਕੋਈ ਇਤਲਾਹ ਦਿੱਤੀ ਤੁਸੀਂ?
ਦਿੱਤੀ ਹੈ ਸਰ।
ਹਾਂ, ਕਿਹੜੇ ਥਾਣੇ?
ਆਪਾਂ ਮੀਰ ਖਾਸ ਜੀ।
ਕੀ ਕਹਿੰਦੇ ਪੁਲਿਸ ਵਾਲੇ?
ਉਹ ਕਹਿੰਦੇ ਸਰ ਕਰਾਂਗੇ ਜੀ ਪੜਤਾਲ, ਕੋਈ ਪੜਤਾਲ ਨਹੀਂ ਕੀਤੀ ਅਜੇ ਤੱਕ ਤਾਂ।